ਦੇ ਰਾਹੀਂ ਮੈਂਬਰ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਖਰੜ ਸ਼ਹਿਰ ਦੇ ਵਿੱਚ ਦਸ ਐਮਐਲਡੀ ਪ੍ਰਤੀ ਲੀਟਰ ਸਮਰੱਥਾ ਦਾ ਸੀਵਰੇਜ ਟ੍ਰੀਟਮੈਂਟ ਪਲਾਂਟ ਲਗਾਉਣ ਲਈ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਵੱਲੋਂ ਮਿਤੀ ਛੇ ਇੱਕ ਵੀਹ ਸੌ ਬਾਈ ਨੂੰ ਕੰਮ ਅਲਾਟ ਕੀਤਾ ਗਿਆ ਹੈ। ਇਸ ਜਗ੍ਹਾ ਤੇ ਸੀਵਰੇਜ ਟ੍ਰੀਟਮੈਂਟ ਪਲਾਂਟ ਲਗਾਉਣਾ ਸੀ, ਉਸ ਤੇ ਕੂੜੇ ਦਾ ਢੇਰ ਲੱਗਾ ਹੋਇਆ ਸੀ। ਇਸ ਜਗ੍ਹਾ ਤੋਂ ਕੂੜੇ ਦਾ ਢੇਰ ਕਲੀਅਰ ਕਰਨ ਦੀ ਕਾਰਵਾਈ ਚੱਲ ਰਹੀ ਹੈ ਅਤੇ ਕਾਫੀ ਹੱਦ ਤੱਕ ਕੂੜਾ ਕਲੀਅਰ ਕਰ ਦਿੱਤਾ ਗਿਆ ਹੈ। ਕੂੜੇ ਦੇ ਕਲੀਅਰ ਤੋਂ ਹੋਣ ਤੋਂ ਬਾਅਦ ਤੁਰੰਤ ਇਹ ਕਾਰਵਾਈ ਕੀਤੀ ਜਾਵੇਗੀ ਔਰ ਇਸ ਦਾ ਸਮਾਂ ਤਕਰੀਬਨ ਸਰ ਇੱਕ ਸਾਲ ਲੱਗੇਗਾ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਜਲਦੀ ਹੋ ਸਕੇ, ਮਾਨਯੋਗ ਮੈਂਬਰ ਸਾਹਿਬ ਦੇ ਧਿਆਨ ਚ ਲਿਆਉਣਾ ਕਿ ਜਲਦੀ ਹੋ ਸਕੇ ਓਨਾ ਕਰਾਂਗੇ ਸਰ। ਦੂਜਾ Sir, ਖਰੜ ਦੇ ਖਰੜ ਵਿਖੇ ਇੱਕ ਹੋਰ ਪੰਦਰਾਂ ਐਮਐਲਡੀ ਦਿਨ ਦੀ ਸਮਰੱਥਾ ਰੱਖਣ ਵਾਲਾ ਸੀਵਰੇਜ ਟ੍ਰੀਟਮੈਂਟ ਪਲਾਂਟ ਖੂਨੀ ਮਾਜਰਾ ਵਿਖੇ ਲਗਾਉਣਾ ਸੀ।
Thank you.
ਇੱਥੇ ਵੀ ਕੁਝ ਪਬਲਿਕ ਦੀ ਪ੍ਰੋਬਲਮ ਸੀਗੀ, ਇੱਕ ਨੂੰ ਸੌਰਟ ਆਊਟ ਕਰ ਰਹੇ ਸਰ, ਇਹ ਵੀ ਜਲਦੀ ਤਿਆਰ ਕਰ ਲਾਂਗੇ।
Thank you, thank you ਜੀ। ਚੰਨੀ ਜੀ।
ਸਪੀਕਰ ਸਾਹਿਬ, ਜਿਵੇਂ ਮੰਤਰੀ ਜੀ ਨੇ ਦੱਸਿਆ ਕਿ ਛੇ ਇੱਕ ਬਾਈ ਤੋਂ ਕੂੜਾ ਕਲੀਅਰ ਕਰਨ ਦਾ ਕੰਮ ਚੱਲ ਰਿਹਾ ਹੈ। ਮੇਰਾ ਖਿਆਲ ਹੈ ਦੱਸਿਆ ਕਿ ਛੇ ਇੱਕ ਬਾਈ ਤੋਂ ਕੂੜਾ ਕਲੀਅਰ ਕਰਨ ਦਾ ਕੰਮ ਚੱਲ ਰਿਹਾ ਹੈ। ਮੇਰਾ ਖਿਆਲ ਹੈ ਕੀੜੀ ਦੀ ਚਾਲ ਚੱਲ ਰਹੇ ਨੇ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਖਰੜ ਤੇ ਸ਼ਾਸਕ ਤੇ ਪ੍ਰਸ਼ਾਸਨ ਸਾਰੇ ਹੀ ਤਕਰੀਬਨ ਸੁੱਤੇ ਪਏ ਨੇ ਤੇ ਉਹਨਾਂ ਕਰਕੇ ਮੇਰੇ ਪੰਜਾਹ ਪਿੰਡਾਂ 'ਚ ਅਸਰ ਹੋ ਰਿਹਾ ਜੀ। ਤੇ ਸ- ਅ, ਸਤਿਕਾਰਯੋਗ ਸਾਡੇ ਬਹੁਤ ਸਨਮਾਨਯੋਗ ਮੁੱਖ ਮੰਤਰੀ ਜੀ ਵੀ ਪਿੱਛੇ ਜੇ ਜਦੋਂ ਹੜ੍ਹ ਆਏ ਸੀ, ਇਹਨਾਂ ਨੇ ਵੀ ਵਿਜ਼ਿਟ ਕੀਤਾ ਸੀ ਜੀ ਡੂਮਸ਼ੇੜੀ ਦਾ, ਤੇ ਜਲਦ ਤੋਂ ਜਲਦ ਇਹਦਾ ਕਰਵਾਇਆ ਜਾਵੇ, ਬਹੁਤ ਮੁਸ਼ਕਲ ਹੋ ਰਹੀ ਸਾਨੂੰ।
ਸਵਾਲ ਸਵਾਲ ਪੁੱਛ ਲਓ ਜੀ। Thank you, ਬੈਠੋ।
ਕੋਸ਼ਿਸ਼ ਕਰਾਂਗੇ ਅਸੀਂ ਸਰ ਇਹਨੂੰ ਜਿੰਨਾ ਜਲਦੀ ਹੋ ਸਕੇ।
ਬਹੁਤ ਧੰਨਵਾਦ ਤੁਹਾਡਾ। ਸਵਾਲ ਪੁੱਛ ਲਿਆ ਕਰੋ, ਆਪਾਂ ਜਦੋਂ ਭਾਸ਼ਣ ਦੇਣ ਲੱਗ ਪੈਂਦੇ ਹਾਂ ਫਿਰ ਟਾਈਮ ਦੂਸਰੇ ਕੁਐਸਚਨ ਰਹਿ ਜਾਣਗੇ। ਔਰ ਇੱਕ ਹੋਰ ਬੇਨਤੀ ਹੈ ਵੀ ਜਿਹੜੇ ਵੀ ਅ, ਮਾਣਯੋਗ ਵਿਧਾਇਕ ਨੇ ਆਪਣੇ ਜਵਾਬ ਅ, ਜਵਾਬ ਤੋਂ ਕਈ ਵਾਰੀ ਅ, ਪਹਿਲੇ ਵਾਰ ਪਹਿਲੇ ਜਵਾਬ ਤੋਂ ਅ, ਸੰਤੁਸ਼ਟੀ ਹੋ ਜਾਂਦੀ ਹੈ, ਫਿਰ ਅ, ਫਿਰ ਤਾਂ ਠੀਕ ਹੈ ਬੈਠੇ ਰਹੋ, ਤੇ ਨਹੀਂ ਫਿਰ ਸਪਲੀਮੈਂਟਰੀ ਮਾੜਾ ਜਿਹਾ ਮੈਨੂੰ ਇਸ਼ਾਰਾ ਕਰ ਦਿਆ ਕਰੋ ਸਪਲੀਮੈਂਟਰੀ ਕਹਿ ਕੇ, ਤਾਂ ਫਿਰ ਉਹ ਸੌਖਾ ਰਹਿੰਦਾ, ਸਾਰਿਆਂ ਦਾ ਸਮਾਂ ਬਚੂਗਾ।
ਦੇ ਰਾਹੀਂ ਮੈਂਬਰ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਖਰੜ ਸ਼ਹਿਰ ਦੇ ਵਿੱਚ ਦਸ ਐਮਐਲਡੀ ਪ੍ਰਤੀ ਲੀਟਰ ਸਮਰੱਥਾ ਦਾ ਸੀਵਰੇਜ ਟ੍ਰੀਟਮੈਂਟ ਪਲਾਂਟ ਲਗਾਉਣ ਲਈ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਵੱਲੋਂ ਮਿਤੀ ਛੇ ਇੱਕ ਵੀਹ ਸੌ ਬਾਈ ਨੂੰ ਕੰਮ ਅਲਾਟ ਕੀਤਾ ਗਿਆ ਹੈ। ਇਸ ਜਗ੍ਹਾ ਤੇ ਸੀਵਰੇਜ ਟ੍ਰੀਟਮੈਂਟ ਪਲਾਂਟ ਲਗਾਉਣਾ ਸੀ, ਉਸ ਤੇ ਕੂੜੇ ਦਾ ਢੇਰ ਲੱਗਾ ਹੋਇਆ ਸੀ। ਇਸ ਜਗ੍ਹਾ ਤੋਂ ਕੂੜੇ ਦਾ ਢੇਰ ਕਲੀਅਰ ਕਰਨ ਦੀ ਕਾਰਵਾਈ ਚੱਲ ਰਹੀ ਹੈ ਅਤੇ ਕਾਫੀ ਹੱਦ ਤੱਕ ਕੂੜਾ ਕਲੀਅਰ ਕਰ ਦਿੱਤਾ ਗਿਆ ਹੈ। ਕੂੜੇ ਦੇ ਕਲੀਅਰ ਤੋਂ ਹੋਣ ਤੋਂ ਬਾਅਦ ਤੁਰੰਤ ਇਹ ਕਾਰਵਾਈ ਕੀਤੀ ਜਾਵੇਗੀ ਔਰ ਇਸ ਦਾ ਸਮਾਂ ਤਕਰੀਬਨ ਸਰ ਇੱਕ ਸਾਲ ਲੱਗੇਗਾ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਜਲਦੀ ਹੋ ਸਕੇ, ਮਾਨਯੋਗ ਮੈਂਬਰ ਸਾਹਿਬ ਦੇ ਧਿਆਨ ਚ ਲਿਆਉਣਾ ਕਿ ਜਲਦੀ ਹੋ ਸਕੇ ਓਨਾ ਕਰਾਂਗੇ ਸਰ। ਦੂਜਾ Sir, ਖਰੜ ਦੇ ਖਰੜ ਵਿਖੇ ਇੱਕ ਹੋਰ ਪੰਦਰਾਂ ਐਮਐਲਡੀ ਦਿਨ ਦੀ ਸਮਰੱਥਾ ਰੱਖਣ ਵਾਲਾ ਸੀਵਰੇਜ ਟ੍ਰੀਟਮੈਂਟ ਪਲਾਂਟ ਖੂਨੀ ਮਾਜਰਾ ਵਿਖੇ ਲਗਾਉਣਾ ਸੀ।
Thank you.
ਇੱਥੇ ਵੀ ਕੁਝ ਪਬਲਿਕ ਦੀ ਪ੍ਰੋਬਲਮ ਸੀਗੀ, ਲੇਕਿਨ ਉਹ ਸੌਰਟ ਆਊਟ ਕਰ ਰਹੇ ਸਰ, ਇਹ ਵੀ ਜਲਦੀ ਤਿਆਰ ਕਰ ਲਾਂਗੇ।
Thank you, thank you ਜੀ। ਚੰਨੀ ਜੀ।
ਸਪੀਕਰ ਸਾਹਿਬ, ਜਿਵੇਂ ਮੰਤਰੀ ਜੀ ਨੇ ਦੱਸਿਆ ਕਿ ਛੇ ਇੱਕ ਬਾਈ ਤੋਂ ਕੂੜਾ ਕਲੀਅਰ ਕਰਨ ਦਾ ਕੰਮ ਚੱਲ ਰਿਹਾ ਹੈ। ਮੇਰਾ ਖਿਆਲ ਹੈ ਦੱਸਿਆ ਕਿ ਛੇ ਇੱਕ ਬਾਈ ਤੋਂ ਕੂੜਾ ਕਲੀਅਰ ਕਰਨ ਦਾ ਕੰਮ ਚੱਲ ਰਿਹਾ ਹੈ। ਮੇਰਾ ਖਿਆਲ ਹੈ ਕੀੜੀ ਦੀ ਚਾਲ ਚੱਲ ਰਹੇ ਨੇ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਖਰੜ ਤੇ ਸ਼ਾਸਕ ਤੇ ਪ੍ਰਸ਼ਾਸਨ ਸਾਰੇ ਹੀ ਤਕਰੀਬਨ ਸੁੱਤੇ ਪਏ ਨੇ ਤੇ ਉਹਨਾਂ ਕਰਕੇ ਮੇਰੇ ਪੰਜਾਹ ਪਿੰਡਾਂ 'ਚ ਅਸਰ ਹੋ ਰਿਹਾ ਜੀ। ਤੇ ਸ- ਅ, ਸਤਿਕਾਰਯੋਗ ਸਾਡੇ ਬਹੁਤ ਸਨਮਾਨਯੋਗ ਮੁੱਖ ਮੰਤਰੀ ਜੀ ਵੀ ਪਿੱਛੇ ਜੇ ਜਦੋਂ ਹੜ੍ਹ ਆਏ ਸੀ, ਇਹਨਾਂ ਨੇ ਵੀ ਵਿਜ਼ਿਟ ਕੀਤਾ ਸੀ ਜੀ ਡੂਮਸ਼ੇੜੀ ਦਾ, ਤੇ ਜਲਦ ਤੋਂ ਜਲਦ ਇਹਦਾ ਕਰਵਾਇਆ ਜਾਵੇ, ਬਹੁਤ ਮੁਸ਼ਕਲ ਹੋ ਰਹੀ ਸਾਨੂੰ।
ਸਵਾਲ ਸਵਾਲ ਪੁੱਛ ਲਓ ਜੀ। Thank you, ਬੈਠੋ।
ਕੋਸ਼ਿਸ਼ ਕਰਾਂਗੇ ਅਸੀਂ ਸਰ ਇਹਨੂੰ ਜਿੰਨਾ ਜਲਦੀ ਹੋ ਸਕੇ।
ਬਹੁਤ ਧੰਨਵਾਦ ਤੁਹਾਡਾ। ਸਵਾਲ ਪੁੱਛ ਲਿਆ ਕਰੋ, ਆਪਾਂ ਜਦੋਂ ਭਾਸ਼ਣ ਦੇਣ ਲੱਗ ਪੈਂਦੇ ਹਾਂ ਫਿਰ ਟਾਈਮ ਦੂਸਰੇ ਕੁਐਸਚਨ ਰਹਿ ਜਾਣਗੇ। ਔਰ ਇੱਕ ਹੋਰ ਬੇਨਤੀ ਹੈ ਵੀ ਜਿਹੜੇ ਵੀ ਅ, ਮਾਣਯੋਗ ਵਿਧਾਇਕ ਨੇ ਆਪਣੇ ਜਵਾਬ ਅ, ਜਵਾਬ ਤੋਂ ਕਈ ਵਾਰੀ ਅ, ਪਹਿਲੇ ਵਾਰ ਪਹਿਲੇ ਜਵਾਬ ਤੋਂ ਅ, ਸੰਤੁਸ਼ਟੀ ਹੋ ਜਾਂਦੀ ਹੈ, ਫਿਰ ਅ, ਫਿਰ ਤਾਂ ਠੀਕ ਹੈ, ਬੈਠੇ ਰਹੋ, ਤੇ ਨਹੀਂ ਫਿਰ ਸਪਲੀਮੈਂਟਰੀ ਮਾੜਾ ਜਿਹਾ ਮੈਨੂੰ ਇਸ਼ਾਰਾ ਕਰ ਦਿਆ ਕਰੋ ਸਪਲੀਮੈਂਟਰੀ ਕਹਿ ਕੇ, ਸੋ ਫਿਰ ਉਹ ਸੌਖਾ ਰਹਿੰਦਾ, ਸਾਰਿਆਂ ਦਾ ਸਮਾਂ ਬਚੂਗਾ।